ਅਕਾਲ ਜੀ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਵੀਰੋ, ਆਪਾਂ ਖਰਬੂਜੇ ਦੇ ਖੇਤ ਵਿੱਚ ਖੜ੍ਹੇ ਹੋਏ ਹਾਂ ਤੇ ਹੁਣ ਜਿਹੜਾ ਟੈਂਪਰੇਚਰ ਹੈ ਉਹ ਬਹੁਤ ਹਾਈ ਹੋ ਚੁੱਕਿਆ ਹੈ ਔਰ ਹਾਈ ਟੈਂਪਰੇਚਰ ਨੂੰ ਤੁਹਾਨੂੰ ਪਤਾ ਹੈ ਜਿਹੜਾ ਖਰਬੂਜਾ ਬਹੁਤ ਘੱਟ ਝੱਲਦਾ ਹੁੰਦਾ, ਕਿਉਂਕਿ ਜਿੱਥੇ ਤੁਹਾਨੂੰ ਦਿਖਾਉਣਾ ਚੱਕ ਕੇ ਵੀ ਜਿਹੜੀ ਫਿਰ ਇਸ ਤਰ੍ਹਾਂ ਦੀ ਪੱਤਿਆਂ 'ਤੇ ਜਿਹੜੀ ਪ੍ਰੋਬਲਮ ਹੈ ਉਹ ਆਉਣੀ ਸਟਾਰਟ ਹੋ ਜਾਂਦੀ ਹੈ। ਤੁਸੀਂ ਵੇਖ ਰਹੇ ਹੋ ਇਸ ਤਰ੍ਹਾਂ ਦਿੱਕਤਾਂ ਆਉਣ ਲੱਗ ਜਾਂਦੀਆਂ ਨੇ। ਤੇ ਹੁਣ ਫਿਰ ਸੇਕ ਇੰਨਾ ਜ਼ਿਆਦਾ ਹੈ, ਹੀਟ ਜਿਹੜਾ ਅੰਦਰ ਟੈਂਪਰੇਚਰ ਹੈ ਉਹ ਬਹੁਤ ਜ਼ਿਆਦਾ ਗਰਮ ਹੈ, ਵੀ ਆਪਾਂ ਉਹਨੂੰ ਕੰਟਰੋਲ ਕਿਵੇਂ ਕਰ ਸਕਦੇ ਹਾਂ, ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ। ਵੀ ਵਿੱਚ ਸਾਡੇ ਫਾਰਮਰ ਵੀਰ ਦਾ ਫੋਨ ਆਉਂਦੇ ਰਹਿੰਦੇ ਆ ਵੀ ਅਸੀਂ ਇਹਨੂੰ ਕਿਵੇਂ ਕੰਟਰੋਲ ਕਰ ਸਕਦੇ ਹਾਂ ਤੇ ਇਹਦਾ ਹੱਲ ਕੀ ਹੈ। ਹੁਣ ਕਈ ਵਾਰੀ ਸਿਸਟਮ ਕੀ ਹੈ, ਸਾਡੇ ਫਾਰਮਰ ਵੀਰ ਵਿੱਚ ਇਹ ਚੀਜ਼ ਕਹਿੰਦੇ ਵੀ ਜਿਵੇਂ ਤੁਸੀਂ ਆਹ ਮਿੱਟੀ ਦੇ ਟੱਪੇ ਰੱਖੇ ਹੋਏ ਆ, ਵੀ ਅਸੀਂ ਇਹ ਟੱਪਿਆਂ ਨੂੰ ਚੱਕ ਕੇ ਤੇ ਕਾਗਜ਼ ਵੀ ਆਪੇ ਹਿੱਲਦਾ ਰਹੂ ਤੇ ਜਿਹੜੀ ਹਵਾ ਉਹਨੂੰ ਪੈਂਦੀ ਰਹਿਣੀ ਹੈ। ਉਹ ਇਹੋ ਜਿਹੀ ਗਲਤੀ ਨਾ ਕਰਿਓ, ਇਹ ਗਲਤੀ ਤੁਹਾਡਾ ਬਹੁਤ ਭਾਰੀ ਨੁਕਸਾਨ ਕਰ ਸਕਦੀ ਹੈ। ਨੁਕਸਾਨ ਕਿਵੇਂ ਕਰ ਸਕਦੀ ਹੈ? ਜਦੋਂ ਕਿਤੇ ਹਵਾ ਤੇਜ਼ ਹੋਈ, ਕਾਗਜ਼ ਨੇ ਵੱਜ ਵੱਜ ਕੇ ਜਿਹੜੇ ਸਾਰੇ ਟੂਸੇ ਹੈ ਤੇ ਪੂਰਾ ਬੂਟਾ ਹੈ ਉਹ ਖਿਲਾਰ ਦੇਣਾ ਤੇ ਉੱਥੇ ਆਪਣਾ ਨੁਕਸਾਨ ਜਿਹੜਾ ਹੋ ਜਾਣਾ। ਤੁਸੀਂ ਸਭ ਤੋਂ ਵਧੀਆ ਕੀ ਚੀਜ਼ ਕਰਨੀ ਹੈ, ਜਿਵੇਂ ਤੁਹਾਡੇ ਇਹ ਤੁਸੀਂ ਵੇਖ ਰਹੇ ਹੋ ਤੁਹਾਡਾ ਜਿਹੜਾ ਕਾਗਜ਼ ਵਿਛਿਆ ਹੋਇਆ, ਤੁਸੀਂ ਇਹਦੇ ਜਿਵੇਂ ਆਹ ਸਾਈਡਾਂ ਆ ਗਈਆਂ, ਤੁਸੀਂ ਇਹ ਚੀਜ਼ 'ਤੇ ਜਿਹੜਾ ਮੋਰਾ ਉਹ ਕੱਢ ਸਕਦੇ ਹੋ। ਉਸ ਤੋਂ ਬਾਅਦ ਜਿਵੇਂ ਇਹ ਸਾਈਡ ਆ, ਇੱਥੇ ਮੋਰਾ ਕੱਢ ਸਕਦੇ ਹੋ, ਫਿਰ ਆਹ ਸਾਈਡ ਕੱਢ ਸਕਦੇ ਹੋ, ਫਿਰ ਉਹ ਸਾਈਡ ਕੱਢ ਸਕਦੇ ਹੋ। ਘੱਟੋ ਘੱਟ 1 ਕਿੱਲੇ ਏਕੜ ਦੇ ਵਿੱਚ ਤੁਸੀਂ ਘੱਟੋ ਘੱਟ 10 ਤੋਂ ਜਿਹੜੇ 15 ਮੋਰੇ ਹੈ ਉਹ ਤੁਸੀਂ ਕਰ ਸਕਦੇ ਹੋ, ਜਿਹਦੇ ਵਿੱਚ ਹਵਾ ਦੀ ਜਿਹੜੀ ਕ੍ਰੋਸਿੰਗ ਹੈ ਹੋਣੀ ਸਟਾਰਟ ਹੋ ਜਾਣੀ ਹੈ ਤੇ ਜਿਹੜੀ ਪੱਤੇ 'ਤੇ ਗਰਮੈਸ਼ ਪੈਣੀ ਹੈ ਉਹ ਸਾਡੀ ਘੱਟ ਜਾਣੀ ਹੈ। ਤੇ ਕਿਉਂਕਿ ਜੇ ਆਪਾਂ ਇਹ ਚੀਜ਼ ਨਾ ਕਰਾਂਗੇ ਫਿਰ ਦਿੱਕਤ ਬਹੁਤ ਹੋਣੀ। ਜਿਵੇਂ ਹੁਣ ਦੇਖੋ, ਤੁਸੀਂ ਦੇਖੋ ਪੱਤੇ ਇਹ ਖਰਾਬ ਹੋਣੇ ਸਟਾਰਟ ਹੋ ਚੁੱਕੇ ਨੇ ਤੇ ਹੁਣ ਮੈਂ ਕਾਗਜ਼ ਜੋ ਚੱਕਿਆ, ਬਹੁਤ ਜ਼ਿਆਦਾ ਜਿਹੜੀ ਹੀਟ ਹੈ ਉਹਦੀ ਗਰਮੈਸ਼ ਹੈ ਬਹੁਤ ਜ਼ਿਆਦਾ ਹੈ ਕਾਗਜ਼ ਦੇ ਵਿੱਚ। ਇਸ ਕਰਕੇ ਇਹ ਚੀਜ਼ ਨੂੰ ਸਮਝੋ, ਤੁਸੀਂ ਮਿੱਟੀ ਦੇ ਟੱਪੇ ਨਹੀਂ ਚੱਕਣੇ, ਇਹ ਚੀਜ਼ਾਂ ਦੇ ਵਿੱਚ ਮੋਰੇ ਤੁਸੀਂ ਕਰ ਸਕਦੇ ਹੋ। ਜਿਵੇਂ ਇਹ ਸਾਈਡ ਹੋ ਗਿਆ, ਫਿਰ ਆਹ ਸਾਈਡ ਹੋ ਗਿਆ, ਫਿਰ ਆਹ ਸਾਈਡ ਹੋ ਗਿਆ, ਇਸ ਤਰ੍ਹਾਂ ਕਰਕੇ ਜਿਹੜੇ ਟੋਏ ਮੋਰੇ ਤੁਸੀਂ ਕਰ ਸਕਦੇ ਹੋ ਤੇ ਇਹਦੀ ਹਵਾ ਕ੍ਰੋਸਿੰਗ ਚੱਲ ਪੈਣੀ ਤੇ ਜਿਹੜਾ ਆਪਣਾ ਖਰਬੂਜਾ ਹੈ ਉਹਨੂੰ ਕੋਈ ਦਿੱਕਤ ਨਹੀਂ ਆਉਣੀ। ਤੇ ਹਜੇ ਕਾਗਜ਼ 2-4 ਦਿਨ ਨਾ ਲਾਇਓ, ਵੇਟ ਕਰ ਲਿਓ। ਕਈ ਵਾਰੀ ਕੋਰੇ ਵਰਗੀ ਸਮੱਸਿਆ ਬਣ ਗਈ ਤਾਂ ਫਿਰ ਆਪਾਂ ਨੂੰ ਸਮੱਸਿਆ ਆ ਜਾਣੀ ਹੈ। ਸੋ ਧੰਨਵਾਦ ਸਭ ਦਾ। ਵੀਡੀਓ ਸ਼ੇਅਰ ਕਰਿਓ, ਬਹੁਤ ਕੰਮ ਦੀ ਚੀਜ਼ ਹੈ, ਸਾਡੇ ਫਾਰਮਰ ਵੀਰ ਲਈ ਬਹੁਤ ਕੰਮ ਦੀ ਚੀਜ਼ ਹੈ ਇਹ, ਜ਼ਰੂਰ ਸ਼ੇਅਰ ਕਰਿਓ। ਤੇ ਜਿਹੜੇ ਸੱਜਣਾਂ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਖੇਤੀਬਾੜੀ ਅਪਡੇਟ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਤੇ ਫੋਲੋ ਕਰ ਲਓ ਤੇ ਆਪਣੇ ਯਾਰਾਂ ਮਿੱਤਰਾਂ ਨੂੰ ਕਰਾਓ, ਤਾਂ ਜੋ ਆਪਾਂ ਨਵੀਂ ਨਵੀਂ ਵੀਡੀਓ ਲੈ ਕੇ ਤੁਹਾਡੇ ਲਈ ਆ ਸਕੀਏ। ਧੰਨਵਾਦ ਸਭ ਦਾ ਜੀ।